ਓਹ ਹਾਂ ਨਹਾਉਣ ਤਾਂ ਲਿਆ ਤੈਨੂੰ ਨਾਕ ਨਹੀਂ ਆਇਆ ਕੋਣ ਹੀ ਨਹਾਉਣ ਨੂੰ ਦਿੰਦਾ ਕੋਣ ਹੀ ਨਹਾਉਣ ਦਿੰਦਾ ਉੱਥੇ ਭਾਇਆ ਕੋਨਾ ਉਹ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ ਜ਼ਿੰਮੇਵਾਰੀ ਉਹ ਜਦੋਂ ਕੋਈ ਡੱਕੇ ਨਾ ਉਦੋਂ ਨਾ ਆ ਗਿਆ ਇਹਨਾਂ ਦਾ ਆ ਗਿਆ ਮੂੰਹ ਧੋ ਕੇ ਤੌਹਗੀਆਂ ਖਾਈ ਜਾਈ ਤੈਨੂੰ ਮੈਂ ਨਹਾ ਕੇ ਵਿਖਾ ਕੇ ਆਉਣਾ ਕਿਦਾਂ ਨਹਾਈਦਾ ਤੂੰ ਵੀ ਨਾ ਜਾਈ ਉਹਨੇ ਤੈਨੂੰ ਵੀ ਭਜਾ ਦੇਣਾ ਭਜਾ ਦੇਣਾ ਉਹ ਤੈਨੂੰ ਮੈਂ ਕਹ ਤਰਲੇ ਲਊਗਾ ਜਿੱਦਾਂ ਮਰਜੀ ਨਹਾ ਗਿਆ ਵਾਂ ਮੈਂ ਵੇਖੀ ਨਾ ਆ ਗਿਆ ਉਹਦਾ ਆ ਜਾ ਮੇਰੇ ਮਗਰ ਤੋਂ ਵੀ ਮੈਂ ਜਾਣਾਂ ਨਾ ਜਿਹੜਾ ਕਿ ਕੋਣ ਨਹੀਂ ਨਹਾਉਣ ਦਿੰਦਾ ਜਾ ਹੈ ਕਿ ਲੋਕ ਤਾਂਲੇ ਉਹ ਲੈ ਆਏ ਪਾਕਿਸਤਾਨ ਦਾ ਬਾਪ ਕੋਈ ਨਹੀਂ ਅਸੀਂ ਇਧਰੋਂ ਦੀ ਲੰਗ ਜਾ ਗਏ ਵਾਟ ਹੁਣ ਇਹ ਤੇ ਇਹਦੇ ਮੁੰਡੇ ਨੂੰ ਭਜਾਇਆ ਹੈ ਹੁਣ ਇਹ ਮੂੰਹ ਚੁੱਕੀ ਆਉਦਾ ਵਾ ਇਹ ਕਿਤੇ ਸ਼ੀਸ਼ਨਾਗਤ ਨਹੀਂ ਆ ਜਿਹੜਾ ਮੁੰਡੇ ਦਾ ਬਦਲਾ ਲੈਣਾ ਹੋਂਡਿਆ ਮੈਂ ਦਾਦਾ ਉਹ ਹਾਂ ਬਾਊ ਕਿੱਧਰ? ਉਹ ਮੈਂ ਤੇ ਇਹ ਪੁੱਛਣ ਆਇਆ ਵੀ ਮੁੰਡੇ ਨੂੰ ਭਜਾਤਾ। ਮੁੰਡਾ ਤੇ ਦੁੱਧ ਲੈਣ ਆਇਆ ਹਣਾ ਭਜਾਤਾ ਏ। ਕੋਈ ਨਹੀਂ ਅੱਥਰ ਨੂੰ ਦੇਣਾ ਕਿ ਹੁਣ ਜੁੰਮੇ ਆ ਰਹੀ ਮੇਰੀ ਆ। ਉਹ ਨਹੀਂ ਨਹੀਂ ਵੈਸੇ ਤੂੰ ਚੰਗਾ ਹੀ ਕੀਤਾ ਵਾ। ਹਾਂ ਹਣ ਕਿਹੜਾ ਗਰਮੀ ਆ। ਹਾਰ ਸੌਣ ਦੇ ਚੱਲਣ ਡਿਆ। ਕੋਈ ਬੋ ਮਾਗ ਹੋਵੇ ਤੇ ਕੋਈ ਗੱਲ ਵੀ ਹੁੰਦੀ ਆ। ਨਿਹਾਰੇ ਤੇ ਨਾਈ ਜਾਂਦੇ ਨਾਈ ਜਾਂਦੇ ਆ। ਜਿੰਮੇਵਾਰੀ ਤੈਨੂੰ ਦੇ ਕੇ ਗਏ। ਹਾਂ ਆਪਾਂ ਨੂੰ ਦੇ ਕੇ ਗਏ ਤੇ ਆਪਾਂ ਕਿੱਧਰ ਪੈਰ ਜੇ ਖਸਕਾਈ ਜਾਂਦੇਗਾ। ਤੈਨੂੰ ਗਾੜੀ ਜਿੰਮੇਵਾਰੀ ਦੇ ਕੇ ਉਹਦੇ ਬਾਹਰ ਆ ਸਾਰੇ ਨੇ। ਤੇ ਫੇਕੜੀ ਗੱਲ ਆ ਬਾਹਰ ਆ ਦੇ ਅਗਲੇ ਮੈਨੂੰ ਖਿਲਾਰ ਕੇ ਗਏ ਆ ਖਿਲਾਰ ਕੇ ਗਏ ਨੇ ਚੱਲ ਆ ਜਾ ਛਾਵੇਂ ਖਲੋਵੇਂ ਤਪੇ ਗਾਲੀ ਖਲੋਤਾ ਆ ਜਾ ਓ ਆ ਜਾ ਤੇ ਸਾਨੂੰ ਵੀ ਜਾਣਦੇ ਹੀ ਆ ਦੱਸ ਦੀ ਇਹਨਾਂ ਨੂੰ ਕੰਤੂਪਾ ਆਇਆ ਓਏ ਉਹਦੇ ਦਾਦੂ ਤੂੰ ਕਿੱਧਰ ਤੁਰਿਆ ਜਾਣਾ ਇੱਥੇ ਬਹਿ ਇੱਥੇ ਓ ਮੈਂ ਕਹਾ ਮੈਂ ਪਾਣੀ ਵੇਖ ਲਾ ਮੜਿਆ ਓਏ ਉਧਰ ਸ਼ਬੀਲ ਆਲਾ ਨਹੀਂ ਆਉਂਦਾ ਉਹ ਹੀ ਆ ਜਿਹੜਾ ਘਰਾ ਜਾਉਂਦਾ ਇੱਥੇ ਬਹਿ ਚੁੱਪ ਕਰਕੇ ਓ ਮੰਜਾ ਦੇ ਘਰ ਵੀ ਹੈਗਾ ਮੈਂ ਮੰਜੇ ਤੋਂ ਹੀ ਉੱਠ ਕੇ ਆਇਆ ਵਾਂ ਮੈਰੇ ਮੜਿਆ ਉਧਾਂ ਹਵਾ ਲੈਣੀ ਹੈ ਇੱਧਰ ਹਵਾ ਵੀ ਨਹੀਂ ਦੇ ਸਕਦੇ ਇੱਧਰ ਤੇ ਏਸੀ ਚੱਲਣ ਡਿਆਣਾ ਇੱਧਰ ਓ ਇੱਧਰ ਸਾਰੀ ਖਤਾਈ ਇੱਕ ਤਰਫ ਤੇ ਜ਼ਿੰਮੇਵਾਰੀ ਐ ਇੱਕ ਤਰਫ ਜ਼ਿੰਮੇਵਾਰੀ ਵੀ ਤਾਂ ਚੀਜ਼ ਹੁੰਦੀ ਆ ਆਗਲੇ ਨੇ ਜ਼ਿੰਮੇਵਾਰੀ ਦਿੱਤੀ ਆ ਮੈਂ ਨਹੀਂ ਨਾਉਣ ਦੇਣਾ ਉਹ ਮੈਂ ਵੇਖਣ ਹੀ ਚੱਲਿਆ ਮਾੜਿਆ ਕਿ ਤੈਨੂੰ ਅੰਪਾਇਰ ਖਿਲਾਰ ਗਿਆ ਵੀ ਤੂੰ ਹੀ ਫੈਸਲੇ ਕਰਨੇ ਆ ਵੀ ਐਨੂ ਜਣਾ ਤੇ ਐਨੂ ਜਣਾ ਮਾੜਿਆ ਮੈਨੂੰ ਜਾਣ ਦੇ ਦੇ ਮੇਰਾ ਵੇ ਪਿੰਡਾ ਸੜਨ ਡਿਆ ਸਾਰਾ ਕੱਡੀ ਦੂਰੋਂ ਮੈਂ ਆਇਆ ਤੁਰ ਕੇ ਮੈਨੂੰ ਪੈਰ ਹੀ ਪਾ ਲੈਂਦੇ ਪਾਣੀ 'ਚ ਇਹ ਤਾਂ ਕੋਈ ਗੱਲ ਦਾ ਮੂੰਹ ਸਿਰ ਨਹੀਂ ਨਿਕਲ ਡਿਆ ਕਿ ਪਿੰਡਾ ਸੜਨ ਡਿਆ ਤੇ ਪੈਰ ਡੋਬੋ ਲੈਣ ਦੇ ਕੋਈ ਮਾਨ ਕਰੀਂ ਨਾਂਦਾ ਕਿਸ ਦਾ ਤੇਰਾ ਧਰਮ ਜੇ ਤੈਨੂੰ ਇਹ ਸਿਖਾਉਂਦਾ ਵਾ ਨਾ ਕਿ ਆਪ ਤਾਂ ਵੱਡਿਆਂ ਦੇ ਗੱਲ ਪਈਦਾ ਵਈ ਇਤਨੀ ਕਰੀ ਦੀ ਉਹਨਾਂ ਦੀ ਤੇ ਜਾ ਫਿਰ ਪੈ ਜਾ ਮੇਰੇ ਗਾਲੀ ਪੈ ਗਏ ਵੇ ਨਾਲੇ ਤੈਨੂੰ ਪਤਾ ਲੱਗ ਜੂਗਾ ਕਿੰਨਾ ਮੁੜਕਾ ਆਇਆ ਮੈਨੂੰ ਸੇਵਕਾਏ ਕਿਤੇ ਤੈਨੂੰ ਮੂਰਖ ਤੇ ਨਹੀਂ ਬਣਾਈ ਜਾਂਂਡਿਆ ਇੰਨਾ ਥੋੜੀ ਸਖਤਾਈ ਵਰਤਦੇ ਓ ਓ ਪਾਉ ਓਏ ਓਏ ਓ ਤੈਨੂੰ ਮੈਂ ਰੋਕੀ ਜਾਂਂਡਿਆ ਤੂੰ ਕਹਿੰਦਾ ਕਹਿੰਦਾ ਖਾਲਚ ਵੜ ਗਿਆ ਵਾ ਓ ਖਾਲਚ ਉਤਰ ਮਾਸਾ ਤੈਨੂੰ ਠੰਡ ਪਵੇ ਤਵਿਆ ਫਿਰਨ ਲਿਆ ਹੁਣ ਠੰਡ ਤੇ ਹੁਣੇ ਪੈ ਜਾਣੀ ਹੀ ਲੜਾਈ ਹੋ ਜਾਣੀ ਹੁਣੇ ਹੀ ਛੱਬੀਆਂ ਦੇ ਪਰਚੇ ਬੰਨੇ ਸੀ ਤੇਰੇ ਵਰਗਾ ਬਾਦੇ ਕਹਿੰਦਾ ਲਾ ਕੇ ਮੈਂ ਪੈਸੇ ਲੈ ਕੇ ਫੈਸਲਾ ਕਰਨਾ ਆਪਾਂ ਦੇ ਝੋਨਾ ਲਾ ਕੇ ਹੋਏ ਆਂ ਵੇਲੇ ਦੁੱਕੀ ਨਹੀਂ ਆ ਕੋਲ ਹੱਥ ਜੋੜ ਕੇ ਮਾਫੀ ਮੰਗ ਲੈਣੀ ਆਪੇ ਕਰਾਉਂਦਾ ਫਿਰਦਾ ਹੋਏ ਪਟੀਆਂ ਉਹ ਚੱਲ ਨਿਕਲ ਬਾਹਰ ਖਾਲਚੋਂ ਉਹ ਭਰਾਵਾ ਖਾਲਚੀ ਵੜ ਗਿਆ ਮੈਂ ਕਿਹੜਾ ਚਬੱਜੇ ਚ ਵੜ ਗਿਆ 2 ਮਿੰਟ ਖਲੋ ਲੈਂਦੇ ਹਾਂ ਚਬੱਜੇ ਮੈਂ ਵੜਨ ਨਾ ਵੀ ਦੇਣਾ ਆ ਕਈ ਵੇਲੇ ਉਹ ਪਰੇ ਲੈ ਜਾ ਇਹਨੂੰ ਗੂੰ ਚੁੱਕਣੀ ਇਹਨੂੰ ਇਹ ਗੂੰ ਚੁੱਕਣੀ ਨਹੀਂ ਆਪਾਂ ਤਾਂ ਵੀ ਚੁੱਕ ਦਿੰਦੀ ਆ ਅਹੀਂ ਝੋਨਾ ਸੁੱਚਾ ਰੱਖਣਾ ਤੂੰ ਚਪੜਾ ਲੈ ਕੇ ਵੜ ਗਿਆ ਖਾਲਚ ਤੂੰ ਖਾ ਗਿਆ ਚਪੜਾ ਨਾਲ ਆਹੋ ਝੂਠਾ ਹੋ ਗਿਆ ਬਾਹਰ ਪਤਾ ਨਹੀਂ ਇਹ ਕਿੰਨੇ ਗੱਲ ਤੁਹਾਡੇ ਮਨ ਚ ਵੜੀ ਜੂੜ ਮੀੜ ਵਾਲੀ ਕਦੀ ਤੂੰ ਗਲਾਸ ਸੁੱਚੇ ਰੱਖਣੇ ਆ ਕਦੀ ਭਾਂਡੇ ਸੁੱਚੇ ਰੱਖਣੇ ਆ ਕਾ ਜੋੜ ਮੇੜ ਨਹੀਂ ਹੁੰਦੀ ਕੁਝ ਵੀ ਬੰਦੇ ਦਾ ਮਾਣੀ ਝੂਠਾ ਹੁੰਦਾ ਵਾ ਠੀਕ ਹੈ ਨਾ ਕਦੇ ਨਹੀਂ ਝੋਨਾ ਝੂਠਾ ਹੋ ਗਿਆ ਕੋਈ ਹੋਰ ਵਿਊ ਵਾਦੇ ਉਹ ਦੱਸ ਉਹ ਆਹੋ ਹੈਗਾ ਵਾ ਮੁੰਡਾ ਤੇਰਾ ਟੌਫੀਆਂ ਖਾਣ ਡਿਆ ਈ ਉਹ ਤੋਂ ਮੈਂ ਇੱਕ ਟੌਫੀ ਮੰਗ ਲਈ ਉਹਨੇ ਮੈਨੂੰ ਟੌਫੀ ਨਹੀਂ ਦਿੱਤੀ ਕਾਹਨ ਭੁਜਾਇਆ ਟੌਫੀ ਨਾਲ ਭੁਜਾਇਆ ਉਹ ਟੌਫੀ ਦਾ ਭੁਜਾਤਾ ਈ ਆਹੋ ਉਹ ਘਰ ਮੇਰੇ ਨਾਲ ਚੱਲ ਚੂਪਿਆਂ ਨਾਲ ਪੈਕਟ ਲਿਆ ਕੇ ਰੱਖਿਆ ਤੇ ਮੈਂ ਉੱਥੋਂ ਦੇਣਾ ਇਹ ਨੀ ਚੁੱਪ ਐ ਲੈ ਕਿਨਾਂ ਉਹ ਵੀ ਟਾਈਮ ਹੀ ਹੁੰਦਾ ਕੋਈ ਉਦੋਂ ਮੇਰਾ ਜੀ ਕਰਨ ਡਿਆ ਹੀ ਮੰਗ ਲਈ ਉਹ ਚੱਲ ਕੋਈ ਨਿਆਣਾ ਨਾ ਨਹੀਂ ਲੜੀ ਜਾਂਦਾ ਕੋਈ ਗੱਲ ਨਹੀਂ ਉਹ ਗੁਰੂਆ ਬਾਦੂ ਟੋਫੀਆਂ ਦਰ ਲਈ ਸਾਡੇ ਕੋਲ ਤੂੰ ਬਾਹਰ ਨਿਕਲ ਉਹ ਭਰਾਵਾ ਦੱਸ ਉੱਥੇ ਵੀ ਜਾ ਕੇ ਚਿੱਕੜ ਜੀ ਰਾਲਣਾ ਪਾਣੀ ਫੇਰ ਕੀ ਹੋਗਾ ਜੇ ਮੈਂ ਮਾਸਾ ਪਿੰਡੇ ਪਾਣੀ ਪਾ ਲੂੰਗਾ ਤੇ ਉਹ ਕੀ ਪਤਾ ਤੇਰੇ ਪਿਤ ਨਹੀਂ ਨਿਕਲੀ ਢੋਨੇ ਦੇ ਪਿਤ ਘਟਣੀਆਂ ਸੀ ਉਹ ਇਹਨੂੰ ਪਾਣੀ ਨਾ ਲਾਓ ਕਿਉਂ ਇਹਨੂੰ ਟੀਕੇ ਲਾਓ ਟੀਕੇ ਲਾਓ ਇਹਨੂੰ ਦੰਦਲਾ ਪੈਂਡੀਆਂ ਨੂੰ ਟੀਕੇ ਲਾਈਏ ਆਹੋ ੜੀ ਦਵਾਈ ਦੂਈ ਜੀ ਪਾਉਂਦੇ ਹੁੰਦੇ ਸਪ੍ਰਿਆ ਸਪ੍ਰੀਆਂ ਕਰੋ ਇਹਨੂੰ ਜ਼ਹਿਰ ਦੋ ਲੋਕਾਂ ਨੂੰ ਤੁਹਾਨੂੰ ਤੈਨੂੰ ਯਾਰ ਲੱਗਦੇ ਆ ਉਦੋਂ ਤੇ ਕੁੱਪ ਬਣਾਵਣਾ ਕਿਉਂ ਖਾਣਾ ਉਹ ਯਾਰ ਹੀ ਲੱਗਣੇ ਆ ਜਦੋਂ ਤੂੰ ਨਹਾਉਣ ਨਹੀਂ ਦੇਣਦਾ ਤਾਂ ਫਿਰ ਮੈਨੂੰ ਝੋਨਾ ਯਾਰ ਹੀ ਲੱਗਣਾ ਤੁਹਾਡਾ ਜੁਮੇਵਾਰੀ ਵੀ ਕੋਈ ਸ਼ਾਇਰ ਹੁੰਦੀ ਆ ਉਹ ਜੁਮੇਵਾਰੀ ਤੇ ਗੁਰੂਆ ਤੂੰ ਆਏ ਗਏ ਨੇ ਐਵੇਂ ਬਗਾਨੀ ਬੰਬੀ ਤੇ ਦੂਲਾ دیਵਾਨਾ ਹੈ ਦਵਾਨਾ ਵਾ ਨਾ ਦਦੇ ਦਵਾਨਾ ਹੀ ਰਵੇ ਬਾਹਰ ਆ ਓ ਯਾਰ ਮੜਿਆ ਵੇ ਕਿੱਡੀ ਸੋਹਣੀ ਬੰਬੀ ਬਣਾਈ ਐ ਇਹਨਾਂ ਨੇ ਚੱਲ ਮੈਨੂੰ ਪੌੜੀਆਂ 'ਚ ਬਹਿ ਲੈਂਦੇ ਮੜਿਆ ਓਏ ਇਹ ਸਟੇਡੀਅਮ ਆ ਤੈਨੂੰ ਪੌੜੀਆਂ 'ਚ ਬਿਠਾ ਦਾਂ ਕਿ ਤੂੰ ਚੌਕੇ ਸਿੱਕੇ ਵਿਖਾਉਣੇ ਆ ਮੈਂ ਭਰਾਵਾ ਕੀ ਚੌਕੇ ਸਿੱਕੇ ਵਿਖਾਉਣੇ ਆ ਚੱਲ ਮੜਿਆ ਕੋਈ ਨਹੀਂ ਆ ਵੇ ਲੈ ਓ ਯਾਰ ਪਛਾ ਓ ਯਾਰ ਇੱਧਰ ਨਿਕਲ ਤੂੰ ਇੱਧਰ ਮੜਿਆ ਗੁਰੂਆ ਕੀ ਹੋ ਜੂਗਾ ਵੇ ਕਿੰਨੀ ਠੰਡ ਪਈ ਐ ਇਥੇ ਚੜ ਕੇ ਆ ਤੂੰ ਆ ਜਾ ਲੜਾਈ ਹੋ ਜਾਣੀ ਆ ਆ ਜਾ ਆ ਜਾ ਆ ਜਾ ਆ ਜਾ ਕੋਈ ਰੋ ਗੱਲ ਹੀ ਕਰੀ ਜਾ ਆ ਚੀ ਪੈਗਾ ਓ ਚੱਲ ਮੈਨੂੰ ਇੱਥੇ ਬਹਿ ਲੈਂਦੇ ਮੜਿਆ ਉਹ ਮੰਜੀ ਦੇ ਬਾਹਰ ਉੱਥੇ ਆ ਉਹ ਨਹੀਂ ਨਹੀਂ ਵੇਲਾ ਪਾਣੀ ਦੇ ਲਾ ਕੇ ਮੈਨੂੰ ਬਹਿ ਲੈਂਦੇ ਮੜਿਆ ਮੈਂ ਨਹੀਂ ਨਾ ਨੂੰ ਦੇਣਾ ਚੱਲ ਇੱਧਰ ਉਹ ਯਾਰ ਵੇਲਾ ਮੈਂ ਤਾਲੀ ਗੱਲ ਹੀ ਹੈ ਵੇਲਾ ਤੈਨੂੰ ਖਿਲਾੜ ਕੇ ਗਏ ਨਾ ਤੰਤੂਆ ਤਰਲੇ ਦੇਣਾ ਪਾ ਵੇਲਾ ਮੈਂ ਤੈਨੂੰ 2 ਮਿੰਟ ਖਿਲਾੜਦਾ ਉੱਥੇ ਖਲੋ ਜਾ ਕੇ ਵੇਲਾ ਮੇਰੀ ਵੀ ਮਾਲਾ ਜੇ ਉਹਨਾਂ ਦੀ ਮੰਨ ਲਈ ਤੂੰ ਤੇ ਮੇਰੀ ਵੀ ਮਾਲਾ ਉੱਥੇ ਖਲੋ ਜਾ ਕੇ ਵੀਰ ਜਰਾ 2 ਮਿੰਟ ਬੱਲੇ ਤੇਰੇ ਤੇਰੀ ਮਾਲਾ ਉਧਰ ਆ ਉਧਰ ਮੰਜੇ ਤੇ ਪੈਲੇਂ ਦੇ ਚੱਲ ਕੋਈ ਨਹੀਂ ਕੋਈ ਨਹੀਂ ਚੱਲ ਉਹ ਗੁਰੂ ਆ ਜੇ ਤੈਨੂੰ ਮੈਂ ਅੱਗੇ ਗਿਆ ਜੇ ਤੇਰਾ ਧਰਮ ਸਿਖਾਉਂਦਾ ਕਿ ਵੱਡਿਆ ਰੀਤ ਨਹੀਂ ਕਰਨੀ ਤੇ ਫਿਰ ਮੈਨੂੰ ਕੋਈ ਨਹੀਂ ਜਿੱਦਾਂ ਮਰਜ਼ੀ ਕਰ ਲੈ ਮੈਂ ਬਹਿ ੱਲਿਆ ਚੱਲ ਬਹਿ ਜਾ ਹਾਥੂ ਉਥਰਾਂ ਵਿੱਚ ਪਾ ਲਈ ਪਾਣੀ ਝੂਠਾ ਨਾ ਕਰਦੀ ਮੈਂ ਲਾਗੇ ਬੈਣਾ ਭਰਾਵਾ ਮੈਂ ਇਹਨੂੰ ਝੂਠਾ ਕੀ ਕਰਨਾ ਵਾ ਕੋਈ ਨਹੀਂ ਆ ਵੈਸੇ ਨਾ ਸੇਵਕਾ ਉਹਦਾ ਗੱਲ ਇੱਕ ਹੈਗੀ ਬੰਬੀ ਤੁਹਾਡੀ ਉਹ ਆ ਤੂੰ ਐਵੇਂ ਪ੍ਰਧਾਨ ਬਣ ਗਿਆ ਇਹਦੇ ਆ ਅਗਲਿਆਂ ਜੁੰਮੇਵਾਰੀ ਦਿੱਤੀ ਭਾਉ ਤੂੰ ਵੀ ਸਿਆਣਾ ਵਾ ਜੁੰਮੇਵਾਰੀ ਸਮਝਣੀ ਚਾਹੀਦੀ ਨਾ ਬੰਦੇ ਨੂੰ ਓ ਜੁੰਮੇ ਆਲੀ ਸਾਰੇ ਪਿੰਡ ਨੂੰ ਦਿੱਤੀ ਉਹਨਾਂ ਨੇ ਪਿੰਡ ਦੇ ਬੰਦੇ ਆਲੇ ਗੁਰੂਆ ਪਿੰਡ ਸਾਰਿਆਂ ਦਾ ਸਾਂਝਾ ਹੀ ਆ ਫੇਰ ਕਿਹੜੀ ਗੱਲ ਆ ਪਿੰਡ ਦੇ ਬੰਦਿਆਂ ਦਾ ਨਹੀਂ ਕੋਈ ਗੱਲ ਹੁੰਦੀ ਮਾਰਦਾ ਬੰਦਾ ਕੋਈ ਨਾ ਹੋਵੇ ਫੇਰ ਹੁੰਦੀ ਆ ਪਿੰਡ ਹੀ ਸਾਂਝਾ ਮੋਟਰ ਨਹੀਂ ਸਾਂਝੀ ਉਹਨਾਂ ਦੀ ਕੱਲਿਆਂ ਦੀ ਤੇ ਮੇਰੀ ਆ ਬਸ ਓ ਚੱਲ ਮੋਟਰ ਤੇ ਤੁਹਾਡੀ ਆ ਪਰ ਪਾਣੀ ਦੇ ਸਾਭ ਦਾ ਸਾਂਝਾ ਵਾ ਨਾ ਉਹਦੇ ਰੱਬ ਨੇ ਕੋਰੀ ਪਾਇਆ ਹੋਣਾ ਥੱਲੇ ਇਹ ਕਰਕੇ ਉਹ ਤੇ ਸਾਰਿਆਂ ਦਾ ਹੱਕ ਆ ਏ ਤੁਸੀਂ ਬੈ ਥੋੜਾ ਕਰਾਇਆ ਵਾ ਪਾਣੀ ਇਹ ਪਰ ਬੈ ਅੱਜ ਹੋ ਗਿਆ ਹੀ ਪਾਉ ਲੋ ਤਣਾਵੇ ਇਹਨੇ ਬੈ ਲੈ ਲਿਆ ਜੁੰਮੇਵਾਰੀ ਦਿੱਤੀ ਆ ਚੰਗਾ ਤੂੰ ਜੁੰਮੇਵਾਰੀ ਚ ਕਦੀ ਦੂਆ ਨਾ ਮੈਨੂੰ ਖੁਲਾਰ ਕੇ ਗਿਆ ਕਦੀ ਜੁੰਮੇਵਾਰੀ ਮੈਨੂੰ ਤੇ ਤੇਰਾ ਨਹੀਂ ਸਮਝ ਲੱਗਦੀ ਵੇ ਪਾਣੀ ਇਹ ਵੇ ਇਧਰ ਪਾਣੀ ਕਿੰਨਾ ਨਜ਼ਾਰੇ ਵਾਲਾ ਪਾਣੀ ਆ ਓ ਬਾਹਰ ਕਾੜਾ ਹੱਥ ਕੋ ਪਾਈ ਆ ਵੇ ਕਿੰਨਾ ਠੰਡਾ ਓ ਤੇਰਾ ਦਿਮਾਗ ਸਹੀ ਆ ਤੂੰ ਤਰਾ ਘੱਟੀਆਂ ਆ ਨਾ ਪਾਣੀ ਕਿੰਨਾ ਠੰਡਾ ਉੱਤੇ ਪਾਈ ਆ ਨਾ ਛਿੱਟੇ ਜੇ ਓ ਇਧਰ ਆ ਜੋ ਜ਼ਿੰਮੇਵਾਰੀ ਦੇ ਗਏ ਆ ਗਾੜੀ ਤੇ ਤੈਨੂੰ ਤਾਜ ਮਹਿਲ ਦੀ ਜ਼ਿੰਮੇਵਾਰੀ ਦੇ ਗਏ ਆ ਸਾਰੇ ਲੀਡੇ ਖਰਾਬ ਕਰਤੇ ਆ ਨਾਲਾ ਦੋਵੇਂ ਵੇਹ ਪਾਣੀ ਕਿੰਨਾ ਡੰਡਾ ਆ ਓਹ ਥਬਾਰ ਕਾੜੀ ਯਾਰ ਤੂੰ ਕੱਲੋ ਤੈਨੂੰ ਮੈਂ ਆਦਾਈਆ ਨੋ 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 ਓਏ ਓਏ ਫਿਰ ਮੈਂ ਚਾਉਣਾ ਹਾਂ